ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਦੋਸਤੋ, ਮੈਂ ਉਦਣ ਵੀ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ। ਅੱਜ ਅਸੀਂ ਮੈਡਮ SHO ਰਾਜ ਪਰਮਿੰਦਰ ਕੌਰ ਉਹਨਾਂ ਦੇ ਕੋਲ ਆਏ ਸੀ। ਮੁੰਡਾ ਪਿੰਡ ਸਾਹਵੇ ਤੋਂ ਜਿਹੜਾ ਨਾਰਥ ਇੰਡੀਆ ਜਿੱਤ ਕੇ ਦਿੱਲੀ ਦੀ ਹਿੱਕ ਦੇ ਉੱਪਰ ਪਿੱਪਲ ਬਾਲ ਕੇ ਇੱਥੇ ਤੱਕ ਪਹੁੰਚਿਆ ਸੀ। ਬਹੁਤ ਮਿਹਨਤ ਕੀਤੀ ਮੁੰਡੇ ਨੇ। ਬਾਕੀ ਸਾਡੀ ਟੀਮ ਸਾਰੀ ਨਾਲ ਖੜੀ ਆ। ਇਹ ਮੁੰਡਾ ਸਾਡੀ ਵਿਪਨ ਭਾਜੀ ਦੀ gym ਜਿਹੜੀ ਦਾ planet gym ਆ ਮੰਡੀਆਂ ਦੇ ਵਿੱਚ, ਉੱਥੇ ਮੁੰਡਾ gym ਕਰਦਾ। ਬਹੁਤ ਜ਼ਿਆਦਾ ਮੁੰਡਾ ਵਧੀਆ ਮਿਹਨਤ ਕੀਤੀ, ਬਹੁਤ ਜ਼ਿਆਦਾ ਸੋਹਣਾ ਸਰੀਰ ਬਣਾਇਆ ਹੋਇਆ ਵਾ। ਤੇ ਮੈਂ ਇੱਥੇ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਆ, ਅੱਜ ਕੱਲ੍ਹ ਯੂਥ ਥੋੜ੍ਹਾ ਜਿਹਾ ਨਸ਼ਿਆਂ ਵੱਲ ਨੂੰ ਜ਼ਰੂਰ ਵਧਿਆ ਵਾ, ਪਰ ਇਹ ਵੀ ਇੱਕ ਨਸ਼ਾ ਆ ਜਿਹੜਾ gym ਦਾ ਲਾ ਲਈਏ। ਸੋ ਤੁਸੀਂ ਆਪਣੇ ਮਾਂ ਪਿਓ ਦੀ ਕਦਰ ਕਰਿਆ ਕਰੋ, ਆਪਣੇ ਸਰੀਰ ਦੀ ਕਦਰ ਕਰਿਆ ਕਰੋ, ਤਾਂ ਕਿ ਤੁਸੀਂ ਵਧੀਆ ਜ਼ਿੰਦਗੀ ਖੁਸ਼ਹਾਲ ਦੇਖ ਸਕੀਏ। ਤੇ ਮੈਡਮ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਇਹ ਮੁੰਡਾ ਆਪਣੇ ਪਿੰਡ ਸਾਹਵੇ ਤੋਂ ਆ ਜੀ ਤੇ ਉੱਥੋਂ ਨਾਰਥ ਇੰਡੀਆ ਤੋਂ ਜਿੱਤ ਕੇ ਲੈ ਕੇ ਆਇਆ ਸੀ। ਜਿਹੜਾ ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਬਹੁਤ ਸੋਹਣਾ ਸਰੀਰ ਬਣਾਇਆ ਹੋਇਆ। ਮੈਡਮ, ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਨਸ਼ਿਆਂ ਤੋਂ ਪਰੇ ਹਟ ਕੇ ਆਪਣੇ ਸਰੀਰ ਦੀ ਸੰਭਾਲ ਕਰਦੇ ਹੋਏ, ਖੁਰਾਕ ਨੂੰ ਦੇਖਦੇ ਹੋਏ ਤੇ ਗੇਮਾਂ ਵਾਲੇ ਪਾਸੇ, ਸਪੋਰਟਸ ਵਾਲੇ ਪਾਸੇ ਜ਼ਿਆਦਾ ਧਿਆਨ ਦੇਣਾ ਚਾਹੀਦਾ। ਮੈਂ ਤਾਂ ਇਹੀ ਦੁਬਾਰਾ ਫਿਰ ਇਹੀ ਨੌਜਵਾਨ ਪੀੜ੍ਹੀ ਨੂੰ ਅਪੀਲ ਕਰੂੰਗੀ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਖੇਡਾਂ ਵਾਲੇ ਪਾਸੇ ਆਪਣੀ ਰੁਚੀ ਵਧਾਉਣ।
ਮੈਮ, ਜਿੱਦਾਂ ਮੁੰਡਾ ਇਹ ਮੈਡਲ ਜਿੱਤ ਕੇ ਲੈ ਕੇ ਆਇਆ ਉੱਥੋਂ ਨਾਰਥ ਇੰਡੀਆ ਤੋਂ, ਇਹ ਦਿੱਲੀ ਦੇ ਉੱਪਰ ਤਾਂ ਹੋਰ ਵੀ ਬਹੁਤ ਕੈਟਾਗਰੀ ਦੇ ਲੋਕ ਆਉਂਦੇ ਆ, ਪਰ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਨਿਕਲਣਾ ਤੇ ਛੋਟੇ ਜਿਹੇ ਸ਼ਹਿਰ ਦੇ ਵਿੱਚੋਂ, ਹੁਣ ਇਸ ਟਾਈਮ ਸਾਡਾ ਸ਼ਹਿਰ ਵੀ ਵੱਡਾ ਆ ਤੇ ਪਿੰਡ ਵੀ ਵੱਡਾ ਹੋ ਗਿਆ ਉਹਦਾ। ਮੈਮ, ਇਸ ਮਾਮਲੇ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਇਸ ਬੱਚੇ ਨੂੰ ਸ਼ਾਬਾਸ਼ੀ ਦੇ ਸਕਦੀ ਹਾਂ ਤੇ ਇਹਦੀ ਜਿਹੜੀ ਇਹਨੇ ਮਿਹਨਤ ਕੀਤੀ ਹੈ, ਮੈਂ ਇਹਨੂੰ ਇਹੀ ਕਹੂੰਗੀ ਤੇ ਅਸੀਂ ਵੀ ਪਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੇ, ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਉੱਚੀਆਂ ਬੁਲੰਦੀਆਂ ਨੂੰ ਛੂਹੇ।
ਬਹੁਤ ਬਹੁਤ ਮੈਮ ਤੁਹਾਡਾ ਧੰਨਵਾਦ, ਤੁਸੀਂ ਇੰਨਾ ਗਾਈਡ ਕੀਤਾ। ਆਹ ਫੜ ਲਿਓ ਭਾਜੀ, ਫੜ ਲਿਓ ਨਾਲ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਮ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਸਤਿਕਾਰ ਜੀ, ਤੇ ਮੁੰਡੇ ਨੂੰ ਇੰਨਾ ਮਾਣ ਸਤਿਕਾਰ ਦਿੱਤਾ ਮੈਮ ਤੁਸੀਂ, ਬਹੁਤ ਬਹੁਤ thank you ਜੀ। Thank. ਪਿਆਰ ਕਰਦੇ ਰਹੋ ਜੀ pb20 balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਕੋਈ ਨਵੀਂ ਅਪਡੇਟ ਹੋਈ ਜ਼ਰੂਰ ਦੱਸਾਂਗੇ। ਬਹੁਤ ਬਹੁਤ ਧੰਨਵਾਦ।